ਦੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਵੀਆਈ ਬਲੂ ਲੋਕਾਂ ਦੀਆਂ ਮੰਗਾਂ ਅਤੇ ਮੁਸ਼ਕਲਾਂ ਦੇ ਹੱਲ ਲਈ ਥਾਣੇ ਅੱਗੇ ਤਰਨਾ ਦੇ ਕੇ ਆਗੂਆਂ ਨੇ ਕਿਹਾ ਕਿ ਪੁਲਿਸ ਦਾ ਵਤੀਰਾ ਪੈਸੇ ਇਕੱਠੇ ਕਰਨ ਦਾ ਹੈ ਇਹ ਪੁਲਿਸ ਨਾ ਤਾਂ ਲੋਕਾਂ ਨੂੰ ਇਨਸਾਫ ਦਿੰਦੀ ਹੈ ਅਤੇ ਨਾ ਹੀ ਸੋਸ਼ਲ ਪੁਲਿਸਿੰਗ ਦਾ ਕੰਮ ਕਰਦੀ ਹੈ ਸਗੋਂ ਰਿਸ਼ਵਤ ਦਾ ਤਾਨ ਇਕੱਠਾ ਕਰਨ ਚਹੀ ਯਕੀਨ ਕਰਦੀ ਹੈ ਥਾਣਾ ਬਿਲਗਾ ਦੇ ਕਰੀਬ ਆਠ ਕਿਸਾਨੂ ਲੈ ਕੇ ਆਰਟੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਸੂਬਾ ਕਮੇਟੀ ਮੈਂਬਰ ਸੰਤੋਖ ਸਿੰਘ ਬਿਲਗਾ ਦੀ ਐਮਵਾਈ ਹੈ

ਹਸੀਲ ਸਕੱਤਰ ਡਾਕਟਰ ਸਰਬਜੀਤ ਮੁਠੱਡਾ ਨੇ ਕਿਹਾ ਕਿ ਪੁਲਿਸ ਵੱਲੋਂ ਅਜੋਕੇ ਦੌਰ ਚ ਲੋਕਾਂ ਨਾਲ ਕੀਤੇ ਵਰਤਾਅ ਦਾ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਦੇਣਾ ਪਵੇਗਾ ਇਸ ਧਰਨੇ ਨੂੰ ਹੋਰਨਾਂ ਤੋਂ ਇਲਾਵਾ ਕੁਲਦੀਪ ਫਿਲੌਰ ਕੁਲਜਿੰਦਰ ਤਲਵੰਡ ਕੁਲਦੀਪ ਵਾਲੀਆ ਚਰਨਜੀਤ ਥੰਮੋਵਾਲ ਸਰਬਜੀਤ ਸੰਗੋਵਾਲ ਮੇਜਰ ਫਿਲੌਰ ਗੁਰਦੀਪ ਗੋਗੀ ਮਨਜਿੰਦਰ ਟੇਸੀ ਰਵਿੰਦਰ ਸਿੰਘ ਸੰਗੋਵਾਲ ਕੁਜੀਤ ਫਿਲੌਰ ਮੱਖਣ ਸੰਗਰਾਮੀ ਅਮਰਿੰਦ ਨੰਗਲ ਬਨਾਰਸੀ ਕੁਲਕਾ ਮਨਜੀਤ ਸੂਰਜਾ ਕੁਲਵੰਤ ਖੈਰਾ ਬਲਵੀਰ ਬੀਰੀ ਸੁਰਜੀਤ ਸਿੰਘ ਬਿਲਗਾ ਸਤੀਸ਼ ਕੁਆਦਰਾ ਨੇ ਵੀ ਧਰਨੇ ਨੂੰ ਸੰਬੋਧਨ ਕੀਤਾ ਇਸ ਮਗਰੋਂ ਪੁਲਿਸ ਅਧਿਕਾਰੀਆਂ ਨਾਲ ਆਗੂਆਂ ਨੇ ਗੱਲਬਾਤ ਕੀਤੀ ਜਿਸ ਚ ਡੀਐਸਪੀ ਫਿਲੌਰ ਵੱਲੋਂ ਪੇਜੇ ਗੁਰਾਇਆ ਦੇ ਥਾਣਾ ਮੁਖੀ ਇੰਸਪੈਕਟਰ ਸਿਕੰਦਰ ਸਿੰਘ ਉਚੇਚੇ ਤੌਰ ਤੇ ਹਾਜ਼ਰ ਹੋਏ ਇਸ ਦੌਰਾਨ ਬਿੱਤਰ ਮਾਹੌਲ ਚ ਆਗਵਾ ਨੇ ਲੋਕਾਂ ਦੇ ਮਸਲੇ ਨੂੰ ਇਸ ਕੋਲ ਰੱਖੇ ਜਿਸ ਮਨੁਨਤਰਨਾ ਕਾਰਿਆਂ ਨੂੰ ਇੰਸਪੈਕਟਰ ਸਿਕੰਦਰ ਸਿੰਘ ਨੇ ਯਕੀਨ ਦਿਵਾਇਆ ਕਿ ਲੋਕਾਂ ਨੂੰ ਹਰ ਹਾਲਤ ਇਨਸਾਫ ਦਿੱਤਾ ਜਾਵੇਗਾ ਹਾਂਜੀ ਕਮਾਂਡਰ ਸੰਤ ਸਿੰਘ ਜੀ ਅੱਜ ਜਿਹੜਾ ਤੁਸੀਂ ਗਲਗਾ ਥਾਣੇ ਅੱਗੇ ਧਾਰਨਾ ਲਗਾਇਆ 1 ਕਿਲੋ ਰੁਪਏ ਇਹ ਇਸ ਫੰਡ ਵਿੱਚ ਕੀ ਨਵਟਾਰਾ ਹੋਇਆ ਇਹਦੇ ਵਿੱਚ ਧਾਰਨਾ ਇਦਾਂ ਸਗਾ ਜੀ ਬਈ ਸਭ ਤੋਂ ਪਹਿਲਾਂ ਮੈਂ ਕਾਮਰਦ ਸੰਤੋਖ ਸਿੰਘ ਬੜਗਾ ਮੈਂਬਰ ਸੂਬਾ ਕਮੇਟੀ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਬੜਗੇ ਪੁਲਿਸ ਦੀਆਂ ਬੇਈਮਾਨੀਆਂ ਭ੍ਰਿਸ਼ਟਾਚਾਰ ਕ੍ਰਾਪਸ਼ਨ ਟੱਕੇशाही ਉਹਦੇ ਖਿਲਾਫ ਪਿੰਨ ਐਸ ਐਚਓ ਸਾਹਿਬ ਬੜਗਾ ਦੇ ਧਿਆਨ ਵਿੱਚ ਗੱਲਾਂ ਲਿਆਣੀਆਂ ਪਰ ਸਾਡੀਆਂ ਗੱਲਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਅਸੀਂ ਪਿਛਲੇ ਦਿਨਾਂ ਦੇ ਵਿੱਚ ਐਲਾਨ ਕੀਤਾ ਸੀ ਕਿ ਜੇ ਪੁਲਿਸ ਨੇ ਆਪਣੇ ਆਪ ਨੂੰ ਮੂਡ ਨਾ ਕਟਿਆ ਤਾਂ ਅਸੀਂ ਬੜਗੇ ਇਹ ਰਾ ਥਾਣੇ ਮੁਰੇ ਤੀ ਨਈ ਨੂੰ ਐ ਜੂਨ ਨੂੰ ਉਹ ਧਰਨਾ ਲਾਵਾਂਗੇ ਅੱਜ ਅਸੀਂ ਬੇਲਗਾ ਦੇ ਨਗਰ ਪੰਚਾਇਤ ਦੇ ਦਫ਼ਤਰ ਦੇ ਸਾਹਮਣੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਮਾਰਚ ਕਰਕੇ ਇੱਥੇ ਧਰਨਾ ਦਿੱਤਾ ਧਰਨੇ ਦਾ ਮੇਨ ਕਾਰਨ ਇਹ ਆ ਵੀ ਛੋਟੀਆਂ ਛੋਟੀਆਂ ਗੱਲਾਂ ਆਮ ਲੋਕਾਂ ਦੀਆਂ ਉਹ ਮਸਲੇ ਹੱਲ ਨਹੀਂ ਹੋ ਰਹੇ ਤੇ ਇੱਥੇ ਜਿਹੜੇ ਦੋ ਐਸਆਈ ਆ ਵਿਜੇ ਕੁਮਾਰ ਤੇ ਦੂਸਰਾ ਚੰਦਜੀਤ ਸਿੰਘ ਇਹ ਸ਼ਰੇਆਮ ਭ੍ਰਿਸ਼ਟਾਚਾਰ ਦੀਆਂ ਧੜੀਆਂ ਤੋਲੀਆਂ ਆ ਐਸੇ ਸਾਡੇ ਧਰਨੇ ਦੇ ਵਿੱਚ ਕੋਈ ਕਹਿੰਦੀ ਕੋਈ ਬੀਬੀ ਕਹਿੰਦੀ ਆ ਮੇਤੋਂ 5000 ਲੈ ਆਇਆ ਕੋਈ ਕਹਿੰਦੀ ਮੇਤੋਂ 3000 ਲੈ ਆਇਆ ਕੋਈ ਕਹਿੰਦੀ ਮੇਤੋਂ ਮੇਰਾ ਮੋਬਾਈਲ ਰੱਖ ਲਿਆ ਵਿਜੇ ਕੁਮਾਰ ਇਦਾਂ ਦਾ ਸਾਥੀ ਵੀ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਐਕਸੀਡੈਂਟ ਹੋ ਗਿਆ ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ ਟਰੈਕਟਰ ਟਰਾਲੀ ਛੱਡਣ ਲਈ 1 ਲੱਖ ਰੁਪਈਆ ਮੰਗਿਆ ਗਿਆ ਚਰਨਜੀਤ ਕਿਸੇ ਤੋਂ 28000 ਲੈ ਲਿਆ ਕਿਸੇ ਤੋਂ 30000 ਲੈ ਲਿਆ ਕਿਸੇ ਤੋਂ 15000 ਲੈ ਲਿਆ ਯਾਨੀ ਇਹ ਹਾਲਤਾਂ ਬਣੀਆਂ ਆ ਅਸੀਂ ਇਸ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਾਂ ਦੇ ਜਿਹੜੇ ਮਸਲੇ ਸੀ ਉਹਦਾ ਅੱਜ ਧਰਨਾ ਦਿੱਤਾ ਵੱਡੀ ਵੱਡੀ ਪੱਤਰ ਤੇ ਅਪਰੰਤ ਇੰਸਪੈਕਟਰ ਸਿਕੰਦਰ ਸਿੰਘ ਜਿਹੜੀ ਡੀਐਸਪੀ ਸਾਹਿਬ ਫਲੋਰ ਨੇ ਡਿਊਟੀ ਲਈ ਆ ਉਹਨੇ ਆਣ ਕੇ ਸਾਡੀ ਗੱਲ ਸੁਣੀ ਆ ਤੇ ਜਿਹੜੇ ਕੋਸ਼ ਮਸਲੇ ਆ ਜਿਹੜੇ ਜਲਦੀ ਹੱਲ ਹੋਣ ਵਾਲੇ ਆ ਉਹ ਨਹੀਂ ਸਾਨੂੰ ਭਰੋਸਾ ਦਿੱਤਾ ਅਸੀਂ ਮੀਟਿੰਗਾਂ ਦੇ ਡੈਪੂਟੇਸ਼ਨ ਗਏ ਸੀ ਅੰਦਰ ਉਹ ਨਹੀਂ ਭਰੋਸਾ ਦਿੱਤਾ ਵੀ ਅਸੀਂ ਕੋਸ਼ ਮਸਲੇ ਜਿਹੜੇ ਆ ਉਹ ਤੁਹਾਡੇ ਇਹਨਾਂ ਦਿਨਾਂ 'ਚ ਹੱਲ ਕਰ ਦੇਣਗੇ ਅੱਜ ਦੋ ਤਿੰਨ ਮਸਲੇ ਤਾਂ ਅੱਜ ਨਹੀਂ ਮੌਕੇ ਤੇ ਜਿਹੜੇ ਬਿਆਨ ਲੈ ਕੇ ਜੋ ਵੀ ਉਹਦੀ ਕਾਰਵਾਈ ਕਰਨੀ ਸੀ ਕਰਕੇ ਇਹ ਸ਼ੁਰੂ ਕਰ ਦਿੱਤੀ ਆ ਔਰ ਸਾਨੂੰ ਬਾਕੀ ਵੀ ਇਹ ਭਰੋਸਾ ਦਿੱਤਾ ਵੀ 2 ਜਾਂ 3 ਦਿਨ ਦੇ ਵਿੱਚ ਜਿਹੜੇ ਬਾਕੀ ਵੀ ਅਸੀਂ ਮਸਲੇ ਤੁਹਾਡੇ ਹੱਲ ਕਰ ਦਿੰਨੇ ਆ ਆ ਜਿਹੜੀਆਂ ਇੱਥੇ ਧਰਨੇ ਚ ਆਈਆਂ ਬੀਬੀਆਂ ਮਜ਼ਦੂਰ ਬੀਬੀਆਂ ਉਹਨੇ ਐਨ ਰੋ ਰੋ ਕੇ ਆਪਣੀਆਂ ਕਹਾਣੀਆਂ ਦੱਸੀਆਂ ਕਿ ਸਾਡੇ ਨਾਲ ਪੁਲਿਸ ਥੱਲੇ ਆਹ ਕਰਦੀ ਆ ਐਸਐਚਓ ਸਾਹਿਬ ਨੇ ਇਹ ਭਰੋਸਾ ਦਵਾਇਆ ਅਸੀਂ ਤਾਂ ਪਹਿਲਾਂ ਮੰਗ ਕਰਦੇ ਸੀ ਕਿ ਨਾ ਇਹ ਤੋਂ ਬਦਲਿਆ ਜਾਵੇ ਔਰ ਅਸੀਂ ਇਹ ਕਹਿੰਦੇ ਹੁੰਦੇ ਆ ਵੀ ਜਿਹੜੇ ਜੋ ਇੱਥੇ ਇਹ ਕੰਜਰਖਾਨਾ ਕਰਦੇ ਨੇ ਦੂਜੀਆਂ ਥਾਣਿਆਂ 'ਚ ਵੀ ਇਹੇ ਕਰਨਾ ਪਰ ਹੁਣ ਅਸੀਂ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਚਾਹੇ ਹੋਰ ਵੀ ਕੋਈ ਪੁਲਿਸ ਅਧਿਕਾਰੀ ਆ ਇਹ ਖਾਸ ਤੌਰ ਤੇ ਵਿਜੇ ਤੇ ਚਰਨਜੀਤ ਹੁਣ ਬੇ ਕਿਸੇ ਕੋ ਪੈਸਾ ਫੜਨਾ ਸੋਚ ਸਮਝ ਕੇ ਖੜੇ ਅੱਜ ਇਹ ਇੰਸਪੈਕਟਰ ਸਕੰਦਰ ਸਿੰਘ ਦੀ ਭਰੋਸਾ ਦੇਣ ਤੋਂ ਬਾਅਦ ਅਸੀਂ ਇਹ ਧਰਨਾ ਖਤਮ ਕੀਤਾ ਜੀ ਇਹ ਵੀ ਇਹ ਤੁਹਾਨੂੰ ਜਿਹੜਾ ਵਾਦਾ ਕੀਤਾ ਤੁਹਾਡੇ ਨਾਲ ਉਹ ਉਹ ਇਹ ਨਿਭਾਊਗੀ ਪੁਲਿਸ ਜੀ ਦੇਖੋ ਡੀਐਸਪੀ ਸਾਹਿਬ ਦਾ ਸਾਨੂੰ ਟੈਲੀਫੋਨ ਆਇਆ ਸੀ ਮੈਂ ਉਹਨਾਂ ਨੂੰ ਪਹਿਲਾਂ ਹੀ ਗੱਲ ਕੀਤੀ ਸੀ ਵੀ ਅਸੀਂ ਗੋਲੀਆਂ ਲੈ ਕੇ ਨਹੀਂ ਜਾਣਾ ਅਸੀਂ ਇਹਦਾ ਕੋਈ ਰਿਜ਼ਲਟ ਕੱਢਣਾ ਡੀਐਸਪੀ ਸਾਹਿਬ ਨੇ ਸਾਨੂੰ ਫੋਨ ਤੇ ਵੀ ਭਰੋਸਾ ਦਿੱਤਾ ਕਿੰਨੇ ਮੈਂ ਨਵੇਂ ਸ਼ਹਿਰ ਗਿਆ ਆ ਵੀ ਜਿਹੜਾ ਤੁਹਾਡੇ ਨਾਲ ਕੋਈ ਵੀ ਅਧਿਕਾਰੀ ਕਰੂਗਾ ਸਾਝ ਪਾਉ ਉਹ ਤੁਹਾਡਾ ਕੱਲਾ ਕੱਲਾ ਮਸਲਾ ਹੱਲ ਹੋ ਸਾਨੂੰ ਭਰੋਸਾ ਹੈਗਾ ਪਰ ਨਾਲ ਅਸੀਂ ਫੇਰ ਵੀ ਇਹ ਭਰੋਸਾ ਹੋਣ ਦੇ ਬਾਵਜੂਦ ਵੀ ਅਸੀਂ ਲੋਕਾਂ ਨੂੰ ਸਦਾ ਵੀ ਕੱਲ ਨੂੰ ਲੜਾਈ ਲਈ ਫੇਰ ਵੀ ਤਿਆਰ ਹਾਂ